ਹਾਂਜੀ ਮਿੱਤਰੋ, ਸਵਾਗਤ ਹੈ ਆਪਣੇ ਦੂਜੇ ਵਲੌਗ ਦੇ ਵਿੱਚ। ਤੇ ਪਿਛਲਾ ਵਲੌਗ ਦੱਸਿਓ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਚੱਲੇ ਆ ਮੱਥਾ ਟੇਕਣ। ਬੰਦੇ ਕਹਿੰਦੇ ਨਹਾ ਧੋ ਕੇ ਤਿਆਰ ਹੋ ਗਏ ਆ। ਹਰਸ਼ ਓਏ, ਕਿੱਦਾਂ, ਨੀਂਦ ਪੂਰੀ ਆ ਗਈ? ਚੱਲ ਸੌਈ ਨਾ ਹੁਣ। ਚਾਂਦੀ ਚਾਂਦੀ ਗਿੱਲਰੂਗੀ ਐ ਅੱਜ ਵੇ, ਚਾਂਦੀ ਗਿੱਲਰੂਗੀ ਅੱਜ ਵੇ ਚਾਂਦੀ।
ਨਲਾਤਾ, ਹੁਣ ਨਹੀਂ ਗੱਲੇ।
ਉਹ ਗੋਲੂ ਨਾ, ਉਹ ਨਹਾ ਲਿਆ ਉਹ ਗੋਲੂ ਨੇ। ਬਾਕੀ ਮੱਥਾ ਟੇਕਦੇ ਆ, ਤੁਹਾਨੂੰ ਕਲਿੱਪ ਐਡ ਕਰਦੇ ਆ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਸਿਰਤ ਗੁਰ ਸਮਝਾਇਆ। ਪੂਰਨ ਪਰਮੇਸ਼ਰ।
ਉਹ ਵੀ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਕੇ ਆ ਚੁੱਕੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ। ਰੈਡੀ ਆ ਮੁੰਡੇ, ਕਹਿੰਦੇ ਨਿਕਲਣ ਲੱਗੇ ਆ ਹੁਣ।
ਤੂੰ ਮੇਰਾ ਢਿੱਡ ਦਿਖਾਉਂਦਾ ਰਿਹਾ ਕਰ ਸਾਲਿਆ।
ਹਾਂਜੀ, ਹੁਣ ਤੂੰ ਕੀ ਕਹਿਣਾ?
ਤੂੰ ਚੱਕ ਕੇ ਪਹਿਲੇ ਹੀ ਆਇਆ ਖੜਾ।
ਉਹ ਚੱਕ ਕੇ ਖੜਾ ਰਹਿੰਦਾ।
ਹੁਣ ਜੀ ਆਪਣਾ ਨਾ ਨੈਚੁਰਲ ਵਿਊ ਦਿਖਾਵਾਂਗੇ ਤੁਹਾਨੂੰ ਜੀ ਇੱਥੇ ਜੋਈ।
ਆ ਨੈਚੁਰਲ ਰੰਗ ਦੇਖ ਲਓ ਜੀ ਇਹਦਾ।
Natural jet black.
ਰਾਤ ਵਾਲਾ ਬਲੌਗ ਪਾਤਾ ਕਿ ਨਹੀਂ ਪਾਤਾ?
ਲੋ ਵੀ ਮਿੱਤਰੋ, ਨਿਕਲ ਗਏ ਆ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਯਾਤਰਾ ਅੱਗੇ ਨੂੰ ਵਧਾਉਂਦੇ ਆ ਤੇ ਚੱਲਦੇ ਆ, ਤੁਹਾਨੂੰ ਕਲਿੱਪ ਐਡ ਕਰਦੇ ਆ ਤੇ ਬਾਕੀ ਬੰਦੇ ਚੈੱਕ ਕਰ ਸਕਦੇ ਆ। ਗੁੱਡ ਮਾਰਨਿੰਗ ਹੋ ਗਈ ਆ ਤੇ ਗੁੱਡ ਨਾਈਟ ਹੋਣ ਵਾਲੀ ਆ। ਬਾਕੀ ਇੱਧਰ ਭਰਾ ਭਰਾ ਬੈਠੇ ਦੋਈ।
ਤੂੰ ਨਾ ਸੌਂਈ ਬਸ।
ਨਹੀਂ ਸੌਂਦਾ।
ਥੱਲੇ ਹੀ ਆ ਰੇ ਛੱਡਦਾ।
ਲਓ ਵੀ ਮਿੱਤਰੋ, ਰੁਕੇ ਸੀ, ਵਿਊ ਚੈੱਕ ਕਰ ਸਕਦੇ ਆ ਤੁਸੀਂ। ਬਾਕੀ ਇੱਧਰ ਡੈੱਡ ਹੋ ਗਏ ਆ ਜੀ।
ਕੰਮ ਕੱਛੋ ਕੱਛੀ ਹੋ ਗਿਆ ਕਹਿੰਦੇ।
ਓਹੋ, ਕੰਫਰਟੇਬਲ ਬੰਦਾ ਕੱਛੇ ਜੀ ਆ, ਗੱਡੀ ਚਲਾਣੀ।
ਫੇਰ ਗੱਡੀ ਤਾਂ ਚੱਲਦੀ ਆ, ਬਾਕੀ ਤੈਨੂੰ ਪਤਾ ਹੀ ਆ।
ਹਾਂ
ਵੀਰ ਹੋਣੀ ਫੇਰ ਤੁਹਾਨੂੰ ਪਤਾ ਮੋਰੇ ਡਰਾਈਵ
ਯਾ, ਆਹ ਦੇਖ ਲਓ, ਇਹ ਸੁੱਤਾ ਹੀ ਰਹਿੰਦਾ ਮੂੰਹ ਅੱਡ ਕੇ।
ਸੋਹਣਿਆ ਰਾਜੇ।
ਗਾਣੇ ਐ ਮਾਰਿਆ,
ਬਚਾ ਹੋ ਗਿਆ, ਬਲੌਗ ਚ ਆ ਗਿਆ।
ਕੀ ਆ
ਗਾਣੇ ਐ ਪੈਗ ਜਿਹਾ ਮਾਰਿਆ।
ਉਹ ਕਹਿੰਦੇ ਗਊ ਮਾਤਾ ਨੂੰ ਬੁਲਾਇਆ ਨੀ।
ਦੁੱਧ ਲਿਆ।
ਇੱਥੇ ਲੰਗਰ ਆ। ਬਸ ਹੀ ਬਾਬਾ ਜੀ, ਬਸ ਜੀ।
ਲੈ ਲਓ ਗਰਮਾ ਗਰਮ ਚਾਹ।
ਪਕੌੜਿਆਂ ਦੀ ਜ਼ਿਆਦਾ ਬਾਜ ਨਹੀਂ ਪਈ ਇੱਧਰ ਇਹਨਾਂ ਦੇ ਦੁਕਾਨਾਂ 'ਚ।
ਲਓ ਵੀ ਮਿੱਤਰੋ, ਵੀ ਚੈੱਕ ਸਿਰਾ ਆ ਤਾਂ ਮਿਸ ਕਰ ਰਹੇ ਨੇ ਜਿਹੜੇ ਸੁੱਤੇ ਆ।
ਆਸ ਭਾਈ ਦਿਖਾਉਣ ਇਹਦਾ।
ਓ ਯਾਰ ਉੱਠ ਖੜੋ ਤਾਂ।
9 ਮਿੰਟ ਦਾ ਵਲੌਗ ਦੇਖ।
ਹਾਂ, ਇੱਥੇ ਚੱਲਣ ਡਿਆ 5G ਥੋੜੀ ਜਿਹੀ। ਇੱਥੇ ਮੈਂ ਕਰ ਦੇਣੀ, ਇੱਥੇ ਹੁਣੇ ਪਾ ਕੇ ਦੇਣਾ
ਵਾਲਾ ਐਨ ਭੈਣ ਕੈਮਰਾ ਹੀ ਲੱਗਦਾ, ਦੇਖ ਤਾਂ ਸਹੀ। ਮਿੱਤਰੋ, ਸਾਰੇ ਬਾਹਰ ਆ ਗਏ ਆ ਤੇ ਆਹ ਬੰਦਾ ਪਤਾ ਨਹੀਂ ਕਿਹੜੀ ਨੀਂਦੇ ਸੁੱਤਾ ਆ।
ਕਿਹੜੀ ਇਹਨੇ ਫੀਮ ਦੀ ਡਲੀ ਖਾਧੀ ਏ?
ਰਾਤ ਨੂੰ ਵੜਦੇ ਨਹੀਂ ਸੀ, ਸੌਂਦੇ ਨਹੀਂ ਸੀ, ਹੁਣ ਸਾਲੇ ਸੁੱਤੇ ਆ। ਆਪਾਂ ਤਾਂ ਬਈ ਵਿਊ ਇੰਜੋਏ ਕਰ ਰਹੇ ਆ ਪੂਰਾ, ਚੈੱਕ ਕਰ ਹੀ ਸਕਦੇ ਤੁਸੀਂ ਤਾਂ ਵਿਊ। ਸਹੀ ਗੁਰਬਾਜ ਜੀ, ਗੁਰਬਾਜ ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵਿਊ?
ਕਿਆ ਬੇਬੀ ਗੋ ਯਾ ਬੇਬੀ ਗੋ। ਆਹਾ, ਪਤਾ ਹੀ ਗਿਆ ਈ।
ਜਾਣਾ।
ਉਹ ਨਾ ਹਾਂਜੀ ਮਿੱਤਰੋ, ਤੇ ਹੁਣ ਚਾਹ ਬਣਾਉਣ ਲੱਗੇ ਆ ਕਹਿੰਦੇ ਮੁੰਡੇ।
Welcome to Srinagar. ਨਹਿਰ ਚ।
ਲਓ ਵੀ ਮਿੱਤਰੋ, ਉਹ ਤੇਰੀ ਨੂੰ ਆਹ ਕੀ ਨੋਟਿਸ ਕਰ ਰਹੇ ਹੋ? ਉਹ ਆਹ ਕੀ ਹੋ ਰਿਹਾ ਆ? ਓ ਮਾਈ ਗॉड, Srinagar. Oh welcome to Srinagar man. ਮਿੱਤਰੋ, ਚਾਹ ਚੂ ਬਣਾਉਣੇ ਆਣ, ਕਰਦੇ ਆ ਕਲਿੱਪਾਂ ਕਲੁੱਪਾਂ ਐਡ। ਵਿਊ ਚੈੱਕ ਕਰੋ ਮਿੱਤਰੋ।
ਏਡਾ ਕਾਹਤੋਂ ਖੜਾ ਫੇ?
ਯਾਰ, ਉਹ ਕਰ ਚਾਹੀਦਾ।
ਭੈਣ ਚੋਦ ਤਾਂ ਖੰਡ ਪੱਤੀ ਇਹਦੇ ਵਿੱਚ ਆ।
ਤੁਝੇ ਦੇਖਾ ਕਿਉਂ ਨਹੀਂ ਜਾਨਾ ਸਨਮ।
ਰੁਕੋ ਰੁਕੋ,
ਓਏ, ਮੇਰੀ ਟੀ-ਸ਼ਰਟ ਨਾਲ ਆਲੀ ਵਾਲੀ ਵੀਡੀਓ ਨਾ ਪਾਇਓ। ਮੇਰਾ ਜਿਸਮ ਦਿਸਦਾ ਵੇ।
ਇੱਧਰ ਹੋ ਜਾ ਭੈਣ ਚੋਦ ਮਗਰ।
ਜਿਸਮ ਦੇ ਦਾ ਉਹਦੇ ਵਿੱਚ ਉਹਦਾ।
ਮੇਰਾ ਜਿਸਮ ਦਿਸਦਾ।
ਤੇ ਤੁਰ ਪਏ ਆ ਚਾਹ ਚੂ ਪੀ ਕੇ ਤੇ ਹੁਣ ਜਾਣੇ ਆ, ਹੁਣ ਨਹੀਂ ਰੁਕਣਾ।
ਪੈਸੇ ਪਾਣਾ ਲੱਤੀ 8 ਵਜੇ।
ਥੋੜੀਆਂ ਕਿਤੜੀਆਂ ਕੋਲੋਂ।
ਲੈ ਭਾਜੀ, ਹਾਂ, ਉਹ ਲੈ ਲੈਣੇ ਮੂਰੇ ਕੋਲ ਹਲੇ 800 200 ਕਿਲੋਮੀਟਰ ਪੜ ਪਈ ਆ ਆਪਣਾ ਮੈਂ ਕਹਿੰਦਾ।
ਮੈਂ ਤਾਂ ਟਰਾਈ ਕੀਤੀ ਜਸਟ। ਇੱਥੇ ਸਮਾਨ ਲੈ ਲਿਓ ਹੁਣ।
ਇਹ ਅਗਲਾ ਵੀ ਤੁਹਾਨੂੰ ਰਾਤ ਨੂੰ ਤੰਗ ਕਰੂਗਾ, ਮੈਂ
ਚੱਲ ਵਾਲਾ ਮੈਂ ਪੈਰ
ਉਹ ਵੀਡੀਓ ਦਾ ਇੱਥੇ ਬਣਾ ਵਾਲੀਆਂ ਮੋਟਰਸਾਈਕਲ ਵਾਲੀਆਂ, ਉਹ ਵਾਲੇ ਆ ਵਾਲੀਆਂ ਡਰਾਈਵਰ ਦੀਆਂ ਸਾਲੇ ਪਰਚਾ ਕਰਾ ਲਿਆ ਭੈਣ।
ਕੋਈ ਮਿੱਤਰੋ, ਆ ਗਏ ਆ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਟੇਕਦੇ ਆ ਮੱਥਾ, ਕਰਦੇ ਆ ਦਰਸ਼ਨ। ਕਰੋ ਬਈ ਵਿਊ ਚੈੱਕ।
ਹਾਂਜੀ, ਲੰਗਰ ਛਕ ਕੇ ਕਹਿੰਦੇ ਮੁੰਡੇ ਵਿਊ ਚੈੱਕ ਕਰਦੇ ਪਏ।
ਜੀ।
ਕਹਿੰਦੇ ਕਿੱਥੇ ਆ ਗਏ?
ਹੋਰ ਹੋਰ ਲਓ ਵੀ ਮਿੱਤਰੋ, ਇੱਥੇ ਰੁਕੇ ਸੀ ਤੇ ਇੱਧਰ ਗੱਡੀ ਛਿੱਲਾਤੀ ਆ ਕਿਸੇ ਬੰਦੇ ਨੇ। ਇੱਧਰਲੇ ਬੰਦਿਆਂ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਓਦਾਂ ਮੈਂ ਦੇਖਿਆ। ਮਾੜੀ ਜਿਹੀ ਝਰੀਟਾਂ ਪਈਆਂ, ਪਰ ਕੋਈ ਚੱਕਰ ਨਹੀਂ।
ਸਾਡੀ ਗਲਤੀ ਨਹੀਂ ਹੈਗੀ ਭਰਾ, ਇਹ ਦੂਜੇ
ਐ
ਅਸੀਂ ਤਾਂ ਪਿੱਛੇ ਬੈਠੇ ਆ,
ਬੰਦੇ ਦੀ ਗਲਤੀ ਸੀ।
ਯਾ
ਉਹ ਲਿਆ ਕੇ ਨਾਲ ਲਾ ਤੇ।
ਬਾਕੀ ਆਪਾਂ ਉੱਥੋਂ ਤੁਰ ਪਏ ਸੀਗੇ।
ਉਹ ਕਿੰਨੀ ਕੁ ਲੱਗੀ?
ਮੋ ਝਰੀਟਾਂ ਵੱਜੀਆਂ, ਉਹ ਹੋ ਜਾਣੀ ਕੰਪਾਊਂਡ ਦਾ ਤਾਂ।
ਲੋ ਵੀ ਮਿੱਤਰੋ, ਚਾਹ ਪੀਣ ਰੁਕ ਗਏ ਆ ਤੇ ਭਾਈ ਹੁਣੀ ਗੋਡੇ ਤੇ ਲਾ ਲਈ ਆ ਸਪਰੇ।
ਕਰ ਲੋ ਬੇਇੱਜ਼ਤੀ ਭਰਾ
ਗੋਡਾ ਗਾਇਬ ਕਰ ਰਹੇ ਨੇ ਤੇ ਚਾਹ ਪੀਣਗੇ। ਮੈਂ ਤਾਂ ਨਹੀਂ ਪੀਂਦਾ ਚਾਹ ਚੂਹ।
ਹਾਂਜੀ, ਇਹ ਤੁਸੀਂ ਚੂ ਪੀਂਦੇ?
ਅਸੀਂ ਤਾਂ ਨਹੀਂ ਚਾਹ ਪੀਂਦੇ। ਅਸੀਂ ਚੂਹ ਵੀ ਨਹੀਂ ਪੀਂਦੇ। ਆਹ ਦੇਖ ਲਓ ਜੀ, ਬਹੁਤ ਦਿਲ ਟੁੱਟਾ ਹੈ ਇਹਦਾ।
ਹਾਂ, ਗੱਲਾਂ ਕਿੱਥੇ ਰਹਿ ਗਈਆਂ?
ਬੰਦੇ ਕਹਿੰਦੇ ਉੱਠ ਗਏ ਆ।
ਕੰਮ ਪੂਰਾ ਓਕੇ।
ਵਿਊ ਕਿੱਦਾਂ?
ਵਿਊ ਸਰਾ ਸੋਹਣਾ ਨਹੀਂ।
ਓਏ ਨੱਚਦੇ ਵਿੱਚ ਆ, ਹੁਣ ਦੂਸਰੇ ਗਾਣੇ ਲਾ।
ਪਰ
ਨਾਲੇ ਕੱਟ ਕਰਦੇ।
ਓਏ
ਲਓ ਵੀ ਮਿੱਤਰੋ, ਲਾਗੇ ਆ ਗਏ ਆ। ਘੰਟਾ ਕੁ ਸੁੱਤੇ ਸੀ ਆਪਾਂ।
ਪਾਣੀ ਦੀ ਆਵਾਜ਼ ਆਉਂਦੀ।
ਮਿੱਤਰੋ, ਵਿਊ ਚੈੱਕ ਕਰੋ
ਜੈਕਾਰਾ ਲਾ ਦਈਏ ਜੀ ਬਾਬਿਆਂ ਦੇ ਨਾਂ ਦਾ।
ਸਿਰਾ।
ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ।
ਹੈ ਲਾਵਾਂ
ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਹੋ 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 ਹੋ, ਦੇਖ ਲਿਆ, ਦੇਖ ਲਿਆ।
ਭਾਈ ਖੋਲੋ ਪਿੱਛੋਂ।
ਮਾਂ ਦੀ ਲੰਨ। ਮਿੱਤਰੋ, ਪਹੁੰਚ ਗਏ ਆ ਗੋਬਿੰਦ ਘਾਟ। ਨਹੀਂ, ਗੋਬਿੰਦ ਘਾਟ ਹੀ ਆ। ਹਾਂ, ਗੋਬਿੰਦ ਘਾਟ ਹੀ ਆ। ਮਿੱਤਰੋ, ਗੋਬਿੰਦ ਘਾਟ ਪਹੁੰਚ ਚੁੱਕੇ ਆ। ਵਿਊ ਚੈੱਕ ਕਰ ਸਕਦੇ ਆ। ਹੋ, ਇੰਨਾ ਕੈਮਰੇ 'ਚ ਵਧੀਆ ਨਹੀਂ ਲੱਗਦਾ ਜਿੰਨਾ ਰੀਅਲ 'ਚ ਲੱਗ ਰਿਹਾ ਆ।
ਭਾਵੇਂ ਪੈਸੇ ਫੜ ਕੇ ਹੀ ਆਇਓ ਜੀ, ਜ਼ਰੂਰ ਆਇਓ ਜੀ।
ਜ਼ਰੂਰ ਆਇਓ ਸੰਗਤਾਂ, ਦਰਸ਼ਨ ਕਰਕੇ ਜਾਣ ਜ਼ਰੂਰ। ਮਿੱਤਰੋ, ਗੋਬਿੰਦ ਘਾਟ ਆ ਗਏ, ਕੱਪੜੇ ਕੁੱਪੜੇ ਚੱਕ ਲਏ ਨੇ ਸਾਰਿਆਂ ਨੇ ਤੇ ਆਪਾਂ ਵੀ ਤਿਆਰ ਰੈਡੀ ਸ਼ੈਡੀ ਹੋ ਗਏ ਆ ਤੇ ਹੁਣ ਚੱਲਦੇ ਆ, ਕਮਰਾ ਕਮਰਾ ਲੈਣੇ ਆ, ਲੈ ਲਿਆ ਨਹੀਂ।
ਟੋਫੀਆਂ ਇਹ ਨਹੀਂ ਨਾ।
ਈ
ਓ ਯਾਰ ਬਸ ਹੋ ਗਈ, ਹਲੇ ਤਾਂ ਜਾਣਾ ਤਾਹਾਂ ਨੂੰ ਬਾਬਿਆਂ ਦੇ।
ਉਹ ਉੱਥੇ ਜਾਣਾ।
ਹੁਣ ਪੱਕ ਹੁਣ ਠੀਕ ਹੋਇਆ ਮਾੜਾ ਜਿਹਾ, ਮਾੜਾ ਜਿਹਾ ਕੰਮ ਸਿਸਟਮ ਹੈ ਨਾ।
ਹੋ ਗਿਆ।
ਪਹਿਲਾਂ ਜਦੋਂ ਜਦੋਂ ਆਏ ਉਦੋਂ ਤਾਂ ਬੌਂਦਲੇ ਗਿਆ ਮੈਂ ਤਾਂ। ਸਿਸਟਮ ਪਾਣੀ ਹੁਣ ਸੈੱਟ।
ਲੈਂਡ ਸਲਾਈਡ ਕਰਕੇ।
ਲੋ ਵੀ ਮਿੱਤਰੋ, ਕਮਰਾ ਲੈ ਕੇ ਆ ਗਏ ਆ ਰੂਮ ਤੇ।
ਪ੍ਰੋ ਮੁੰਡੇ ਕਹਿੰਦੇ ਪਿਆਜ਼ ਚੀਰਦੇ ਹੋਏ। ਕੀ ਕੀ ਬਣਾਉਣ ਲੱਗੇ ਭਾਜੀ?
ਪਾਸਤਾ
ਅੱਛਾ, ਓਹੋ, ਟਮਾਟਰ,
ਇਹ
ਨਮਨ। ਬਾਕੀ ਹੁਣ ਤੁਹਾਨੂੰ ਜਦੋਂ ਬਣਾ ਕੇ ਦਿਖਾਉਂਦੇ ਆ।
ਲਓ ਵੀ ਮਿੱਤਰੋ, ਮੈਗੀ ਬਣਨ ਲੱਗੀ ਆ, ਬਣੇਗੀ ਆ।
ਪਾਸਤਾ, ਪਾਸਤਾ।
ਉਹ ਸੌਰੀ, ਪਾਸਤਾ।
ਮੈਗੀ ਅਸੀਂ ਨਹੀਂ ਬਣਾਉਂਦੇ, ਪਾਸਤਾ ਬਣਾਉਂਦੇ।
ਮਿੱਤਰੋ, ਲੱਗੇ ਆ ਬਾਕੀ ਸੌਣ ਤੇ ਵਲੌਗ ਨੂੰ ਕਰਦੇ ਇੱਥੇ, ਵਲੌਗ ਇੱਥੇ ਕਰ ਦੇਣੇ ਐਂਡ।
ਓ ਯਾਰ, ਆ ਵੀਡੀਓ ਦੀ ਧਮਕੀ ਦਿੰਦੇ ਆ।
ਵਲੌਗ ਦੇਣੀ ਵੀ, ਇਹਦੀ ਵੀਡੀਓ ਦਿਖਾਣੀ।
ਨੋ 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 ਨੋ।